ਕੀ ਕੀ ਆ ਇਹ? ਕੀ ਹੈ? ਤੈਨੂੰ ਪਤਾ ਇਹਦੇ ਵਿੱਚ ਕੀ ਆ?
ਨਹੀਂ।
ਹੈ?
ਨਹੀਂ।
ਨਹੀਂ ਪਤਾ? ਨਹਾਉਣਾ ਨਹੀਂ ਸੀ ਹੁਣ? ਇਹ ਦੇਖਣਾ ਪਹਿਲਾਂ ਇਹ ਕੀ ਹੈ, ਭਾਵੇਂ ਦੱਸ।
ਸੂਟ ਕੇਸ ਵਰਗਾ।
ਸੂਟ ਕੇਸ ਆ?
ਹਾਂ।
ਇੱਧਰ ਲੈ ਕੇ ਤੈਨੂੰ ਦਿਖਾਵਾਂ ਇਹ ਕੀ ਹੈ। ਬੈੱਡ ਤੇ ਲੈ ਕੇ ਆ। ਕਿੱਥੋਂ ਲੈ ਕੇ ਆਇਆ?
ਉਹ ਮੇਰੇ ਮੋਟਰਸਾਈਕਲ ਤੋਂ।
ਅਲਮਾਰੀ ਚੋਂ ਕੱਢ ਕੇ। ਮੇਰਾ ਪਾਪਾ ਬਾਹਰ ਰੱਖ ਗਏ, ਉਹ ਅਲਮਾਰੀ ਚੋਂ ਕੱਪੜੇ ਕੱਢ ਕੇ ਲਗਾਏ।
ਮੋਟਰਸਾਈਕਲ ਤੋਂ।
ਇੱਧਰ ਆ, ਇੱਧਰ ਬੈੱਡ ਤੇ ਆ। ਤੈਨੂੰ ਕੀ ਲੱਗਦਾ ਇਹ ਚੋਂ ਕੀ ਨਿਕਲੂਗਾ?
ਕੁਛ ਨਹੀਂ ਨਿਕਲ ਸਕਦਾ।
ਹੈ?
ਕੁਛ ਨਹੀਂ ਨਿਕਲ ਸਕਦਾ।
ਕੁਛ ਵੀ ਨਿਕਲ ਸਕਦਾ?
ਸੋਨਾ ਸੋਨਾ।
ਸੋਨਾ? ਇਹ 'ਚ ਜਿਹੜਾ ਸੋਨਾ ਨਿਕਲਣਾ ਨਾ, ਉਹ ਤੈਨੂੰ ਪਤਾ ਹੀ ਨਹੀਂ ਕੀ ਹੈ। ਸੱਚੀ ਨਹੀਂ ਦੇਖੀ ਅਜੇ ਤੱਕ? ਚੇਤਾ ਹੀ ਮੈਨੂੰ ਯਾਦ ਨਹੀਂ।
ਜਮਾ ਵੀ ਨਹੀਂ।
ਨਹੀਂ ਦੇਖਿਆ? ਲੈ ਵੀ ਪੱਕਾ ਸ਼ਿੰਦੇ ਵਾਸਤੇ ਸਰਪ੍ਰਾਈਜ਼ ਅੱਜ। ਕੀ ਹੈ ਇਹ?
ਕਿੰਨਾ ਹੈ ਪਾਸਵਰਡ ਆ?
ਹੈਂ?
ਕਿੰਨਾ ਪਾਸਵਰਡ ਆ?
ਪਾਸਵਰਡ ਦਾ ਹੈਗਾ ਜ਼ੀਰੋ ਜ਼ੀਰੋ।
ਜ਼ੀਰੋ, ਠੀਕ ਆ। ਜ਼ੀਰੋ।
ਬਸ ਆ ਵੀ ਹੋ ਜਾਣਾ ਇੱਥੇ ਜ਼ੀਰੋ ਜ਼ੀਰੋ ਆ ਜਾਣਾ। ਮੇਰਾ ਕੋਈ ਇਰਾਦਾ ਨਹੀਂ ਸੀਗਾ ਵੀਡੀਓ ਬਣਾਉਣ ਦਾ ਤੇ ਤੂੰ ਅਚਾਨਕ ਹੀ ਚੱਕ ਕੇ ਲੈ ਆਇਆ ਗੰਦਿਆ।
ਮੰਮੀ ਕੇ ਮੰਮੀ ਵੈਸੇ ਹੈ, ਹਾਂ ਮੰਮੀ, ਜ਼ੀਰੋ ਜ਼ੀਰੋ ਤਾਂ ਲਾਤਾ, ਹੁਣ ਕੀ ਕਰੂ?
ਹੁਣ ਇਹਨੂੰ ਇੱਥੋਂ ਖੁੱਲੂਗਾ।
ਓਹ, ਹਾਂ, ਇਹ ਤਾਂ
ਕੀ ਹੈ ਇਹ? ਇਹ ਕੀ ਹੈ? ਇਹ ਕੀ ਹੈ? ਇਹ ਕੀ ਹੈ?
ਬਾਬੇ ਦੀ ਫੋਟੋ। ਅੱਛਾ, ਉਹ ਵਿਆਹ ਵਾਲੀ, ਵਿਆਹ ਵਾਲੀ ਫੋਟੋ।
ਇਹ ਕੀ ਆ? ਤੂੰ ਤਾਂ ਕਹਿੰਦਾ ਸੀ ਇਹ 'ਚੋਂ ਸੋਨਾ ਨਿਕਲੂਗਾ। ਹੈ ਓਏ,
ਪਤਾ ਨੀ ਕੀ ਨਿਕਲ ਗਿਆ।
ਇਹ ਕੀ ਨਿਕਲ ਗਿਆ?
ਵਾਹ, ਕੀ ਨਿਕਲ ਗਿਆ?
ਇਹ ਕੀ ਨਿਕਲ ਗਿਆ?
ਪਰ ਸਕੈਮ ਹੋ ਗਿਆ।
ਹੈ?
ਸਕੈਮ ਹੋ ਗਿਆ।
ਸਕੈਮ ਹੋ ਗਿਆ।
ਸਕੈਮ ਹੋ ਗਿਆ ਮੰਮੀ।
ਇਹ ਤਾਂ ਵਿਆਹ ਦੀ ਐਲਬਮ ਆ ਮੇਰੀ ਤੇ ਪਾਪੇ ਦੀ। ਦਿਖਾਵਾਂ ਤੈਨੂੰ? ਆ ਦੇਖ ਅੱਗੇ ਜਾ ਕੇ। ਇਹ ਇੱਥੇ ਆਣਗੇ ਫੋਟੋ। ਖੜੇ ਖੜੇ ਖੜੇ।
ਕਿੰਨੇ ਕੁ ਕਿੰਨੇ ਕੁ ਪੈਸੇ ਸੀਗੇ?
ਪੈਸੇ ਵਾਧੂ।
ਇਹ ਬੇਬੇ, ਇਹ ਬੇਬੇ ਹਨਾ?
ਹਾਂ ਬੀਬੀ।
ਆਈ ਪਾਪਾ।
ਹਮ, ਹਾਂ ਪਾਪਾ। ਖੜੋ ਜਾ, ਤੈਨੂੰ ਮੰਮਾ ਵੀ ਦਿਖਾਉਣੀ ਆ, ਰੁਕ ਜਾ।
ਪਾਪਾ। ਪਾਪਾ ਕਿਹੜੇ ਲੱਗਦਾ ਸੀਗਾ?
ਆ ਦੇਖ ਮਾਸੀ ਹੁਣੀ ਓਏ।
ਕਿੱਥੇ?
ਆਵੇ ਗੱਗੂ ਮਾਸੀ।
ਕਿਹੜੀ ਮਾਸੀ ਹੋਣੀ? ਗੱਗੂ ਮਾਸੀ ਇਹ ਆ?
ਹਾਂ ਦੇਖ।
ਇਹ ਗੱਗੂ ਮਾਸੀ ਜਮਾਂ ਨੀ ਲੱਗਦੀ।
ਹਮ, ਗੱਗੂ ਮਾਸੀ ਹੈ।
ਪੁਰਾਣੇ ਜ਼ਮਾਨੇ ਦੀ।
ਪੁਰਾਣੇ ਜ਼ਮਾਨੇ ਦੀ ਕਿਉਂ ਆ?
ਨਵੇਂ ਜ਼ਮਾਨੇ ਦੀ ਨੰਗੀ, ਪੁਰਾਣੇ ਜ਼ਮਾਨੇ ਦੀ ਆ।
ਹੋਰ ਆਂਦੇ ਮਾਸੀ ਹੁਣੀ ਖੜੀ ਮੈਂ। ਖੜ ਜਾ, ਖੜ ਜਾ, ਖੜ ਜਾ। ਹਮ, ਜਾ ਤੈਨੂੰ ਮੰਮਾ ਮੰਮੀ ਕਿੱਥੇ ਆ?
ਮੰਮੀ ਕਿੱਥੇ ਆ?
ਮੰਮੀ ਵੀ ਇੱਥੇ ਆਊਗੀ, ਖੜੋ ਜਾ। ਆ ਗਈ ਮੰਮਾ।
ਕਿੱਥੇ ਆ?
ਇਹ ਆਵੇ।
ਐਨੀ ਸੋਹਣਾ ਲੱਗਦਾ ਸੀ ਤੁਸੀਂ ਪਹਿਲਾਂ।
ਵੇਖ, ਸੋਹਣੀ ਲੱਗਦੀ ਸੀ?
ਹਾਂ।
ਸੱਚੀ?
ਹੂੰ।
ਸੋਹਣੀ ਲੱਗਦੀ ਮਮਾ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਰੁਕ ਜਾ ਫਿਰ, ਫਿਰ ਇੱਥੇ ਖੜਿਆਂ ਦੀ ਵੀ ਹੋਊਗੀ ਇੱਕ। ਮੰਮਾ ਜਦੋਂ ਆਈ ਸੀ ਆਵੇ।
ਹੈ?
ਦੇਖ ਇੱਧਰ।
ਇਹ ਕੌਣ ਆ?
ਹੈ?
ਇਹ ਕੌਣ ਆ?
ਇਹ ਮੇਰਾ ਮਾਮਾ।
ਮਾਮਾ? ਇਹ ਮਰ ਗਿਆ ਸ਼ਾਇਦ।
ਹਾਂ, ਨਹੀਂ, ਇਹ ਮਾਮਾ ਹੈਗਾ ਹਲੇ। ਆ ਦੇਖ, ਆ ਮਾਸੀ, ਦੋਵੇਂ ਮਾਸੀਆਂ ਖੜੀਆਂ, ਨਾਲ ਮੰਮਾ ਖੜੀ। ਦਿਖਦੀ ਹੈ?
ਮੰਮਾ ਕਿੱਥੇ ਤੁਹਾਡੀ?
ਮੇਰੀ ਮੰਮਾ ਨਹੀਂ, ਤੇਰੀ ਮੰਮਾ ਇਹ।
ਅੱਛਾ, ਦੋ ਮਾਸੀਆਂ। ਕਿਹੜੀ ਕਿਹੜੀ ਕਿੱਥੇ ਆ ਦੋ ਮਾਸੀਆਂ?
ਦੋ ਮਾਸੀਆਂ ਆ, ਗੱਗੂ ਮਾਸੀ, ਮਾਟੇ ਮਾਸੀ।
ਮਾੜੇ ਮਾਸੀ।
ਹੂੰ।
ਮਾੜੇ ਮਾਸੀ ਅੱਜ ਪਹਿਲੀ ਵਾਰ ਸੁਣੀ ਹੈ ਨਾ। ਚਲੋ ਬਾਏ।
ਪਹਿਲੀ ਵਾਰ ਸੁਣੀ ਜਾਂਦਾ ਪੁੱਤ, ਬਾਹਰ ਆ, ਇੱਥੇ ਹੈ ਨਹੀਂ।
ਭੂਆ।
ਹਾਂ, ਆਵੇ ਭੂਆ ਹੁਣੀ ਆ, ਦੋਨੋਂ ਭੂਆ ਆ। ਦੇ ਆ।
ਹਾਂ, ਲਾਡੋ ਦੀ ਮੰਮਾ, ਅਮ, ਸਫੂ ਦੀ ਮੰਮਾ।
ਹਾਂ, ਇਹ ਲਾਡੋ ਦੀ ਮੰਮਾ। ਖੜੀ ਖੜੀ।
ਸੋਨਾ ਸੋਨਾ ਨਹੀਂ ਕਾ ਹਮ ਫਿਰ ਫਿਰ ਫਿਰ
ਕਹਿੰਦਾ ਕਹਿੰਦਾ ਸੋਹਣਾ ਇਹਦੇ ਚ।
ਲਿਆ ਨੀ ਵੇਖੀ ਜਾਂਦਾ।
ਆ ਵੇਖ, ਦੇਖ ਆ, ਆਵੇ ਨਿੱਕੇ ਆ ਡੈਡੀ। ਆ ਦੇਖ ਆਪਣੇ ਡੈਡੀ।
ਦਿਖਾਇਓ ਡੈਡੀ।
ਹੋਰ ਕਿੱਦਾਂ ਸੋਹਣਾ ਹਾਂ।
ਨਿਕਲਦਾ ਇਹ ਤੁਹਾਡੇ ਡੈਡੀ ਵਰਗਾ ਲੱਗਦਾ ਸੀਗਾ।
ਨਾਲ ਕੌਣ ਹੈ ਇਹਦੇ? ਤੇਰਾ ਮਾਮਾ ਮਾਸੜ?
ਹੈਂ, ਮਾਸੜ।
ਹਾਂ, ਇਹ ਮੁੰਡਾ ਜਿਹਾ ਸੀ ਉਦੋਂ ਨਾ ਮਾਸੜ।
ਹਾਂ। ਹਾਂ, ਮਾਸੜ ਦੇ ਮੁੰਡਾ, ਦੋਵੇਂ ਮੁੱਕ ਗਏ ਵਿਚਾਰੇ।
ਹਮ।
ਆ ਪਿੱਛੇ ਪਤਾ ਨਹੀਂ ਕੌਣ ਆ।
ਦਰਸ਼ੋ ਤੇ ਇੱਕ ਕਿੰਨੂ ਕਿੰਨੂ ਆ ਨਾ।
ਹਾਂ, ਦਰਸ਼ ਮਾਸੀ। ਕਿੰਨੇ ਜਣੇ ਮੁੱਕ ਗਏ ਵੇਖ ਲਾ, ਕਿੰਦਰ ਵੀ ਹੈ ਨਹੀਂ ਇਹ ਚੋਂ।
ਹਾਂ ਹਾਂ।
ਕਿ- ਕਿਹੜੇ ਕਿੰਦਰ?
ਉਹ ਵਿਚਾਰੀ ਖੜੀ ਜਿਹੜੀ ਖੜਾ ਜਿਹਾ ਤੈਨੂੰ ਇੱਥੇ ਚਾ- ਜਿੰਦੇ ਨੂੰ ਵੇਖਦਾ ਸੀ।
ਡੈਡੀ, ਕਿੰਦਰ ਦਿਖਾਓ।
ਆਹ ਵਾਲੀ ਹੈ।
ਕਿੰਦਰ ਮਾਰ ਮਰ ਗਿਆ।
ਤੇਰੇ ਕਰਦੇ ਬਹੁਤ ਜਣੇ ਹੋਰ, ਅੱਧਿਓਂ ਵੱਧ ਜਣੇ ਨਹੀਂ। ਆ ਵੀ ਮੁੰਡਾ ਮੁੱਕ ਗਿਆ ਸੀ ਹਨਾ।
ਇਹ ਕਿਹੜਾ ਮੁੰਡਾ?
ਇਹ ਜਿਹੜਾ ਮੰਗਿਓ ਆਇਆ ਸੀਗਾ।
ਹਾਂ, ਇਹ ਤਾਂ ਛੇਤੀ ਹੋ।
ਇੰਦਰਜੀਤ ਨਾਲ ਨਾ। ਤੇ ਇੱਥੇ ਇੱਕ ਦੂਸਰਾ ਜਿੰਦੇ ਨੂੰ ਵੇਖਦਾ ਸੀ, ਇਹਨੂੰ ਪਛਾਣ ਹੀ ਨਹੀਂ ਆਈ। ਹਣੀ ਵੇਖ ਲੈ, ਜਿਵੇਂ ਨਿੱਕਾ ਜਿਹਾ ਲੱਗਦਾ ਹਨਾ, ਹੁਣ ਕਿੱਡੇ ਕਿੱਡੇ ਹੋ ਗਏ,
ਅੱਛਾ। ਹਮ।
ਬੰਦੇ ਬਣ ਗਏ ਪੂਰੇ। ਇਹ ਨਾਨੀ, ਹਾਂ।
ਨਾਨੀ।
ਫਿਰ ਮੈਂ ਤੈਨੂੰ ਵਿਖਾਉਣੀ ਇੱਥੇ ਚਾਚਾ। ਇਹ ਪਛਾਣ ਲੇਗਾ ਜਿੰਦੇ ਨੂੰ?
ਹੂੰ ਹੂੰ।
ਪਛਾਣ ਲੇਗਾ? ਇੰਦਰਜੀਤ ਕਿੱਥੇ ਜਾ ਪਛਾਣ ਕਿੱਥੋਂ? ਇੰਦਰਜੀਤ ਚਾਚੂ ਵੀ ਹੈਗਾ ਇਹਨਾਂ 'ਚ।
ਇੰਦਰ ਇੰਦਰਜੀਤ ਇੰਦਰਜੀਤ ਚਾਚੂ, ਇੰਦਰਜੀਤ ਚਾਚੂ।
ਕਿੱਥੇ ਇੰਦਰਜੀਤ? ਨਹੀਂ ਪਛਾਣ ਆਉਣੀ ਉਹਨੂੰ।
ਇਹ ਇੰਦਰਜੀਤ ਕਦੇ ਚਾਚਾ ਵੇਖਿਆ ਹੀ ਨਹੀਂ।
ਕਿੱਥੇ ਜਿ- ਜਿੰਦਾ ਕਿੱਥੇ ਆ? ਇੰਦਰਜੀਤ ਤੇ ਜਿੰਦਾ ਇੱਥੇ ਹੈਗੇ ਆ ਇਸ ਫੋਟੋ 'ਚ। ਦੇਖ ਕਿੱਥੇ ਚਾਚੇ ਹੋਣੀ, ਜਮਾਂ ਨੀ ਪਛਾਣ ਆਉਂਦੀ। ਨਹੀਂ ਪਛਾਣ ਆਉਂਦੀ? ਆ ਵੇਖ, ਆ ਚਾਚਾ ਜਿੰਦਾ। ਹੋਰ ਆ ਇੰਦਰਜੀਤ ਆ। ਜਮਾਂ ਨਿੱਕੇ ਨਿੱਕੇ ਆ, ਛੋਟੇ ਛੋਟੇ ਆ।
ਨਿੱਕੇ ਨਿੱਕੇ ਆ।
ਜਮਾਈ ਨੀ ਪਛਾਣ ਆਉਂਦੀ,
ਚਾਚਾ ਜੀ ਦਾ
ਹੋਰ
ਜਮਾਈ ਵੀ ਨਹੀਂ।
ਚਾਚਾ ਜੀ ਚਾਚਾ ਜੀ ਦੇ ਜਮਾਂ ਨੀ ਪਛਾਣ ਆਉਂਦੀ ਨਾ।
ਹਾਂ, ਆ ਵੇਖ ਜਾਂਟੇ ਹੁਣੀ ਵੀ।
ਇਹ ਤਾਂ ਮੈਨੂੰ ਪਤਾ ਹੈ ਬੇਬੇ ਆ।
ਆਵੇ ਆਵੇ ਚਾਚਾ ਆਵੇ।
ਇਹ ਜਮਾਈ ਨੀ ਪਛਾਣ ਆਉਂਦੀ, ਜਮਾਂ ਵੀ ਨਹੀਂ। ਨਿੱਕਾ ਹੁੰਦਾ ਨਾ ਕਿਹੜਾ ਸੀਗਾ।
ਹਾਂ, ਨਿੱਕਾ ਹੁੰਦਾ ਵੇਖ ਲੈ। ਆ ਨਾਨੀ ਆਪਣੀ।
ਹਾਂ ਵੇ।
ਬੇਬੇ ਮੈਂ ਸਦਕੇ।
ਹਮ।
ਹਮ।